ਤਰ੍ਹਾਂ ਟੈਚੀ ਦੀ ਫਾਰਮ ਵਿੱਚ ਪੈਸੇ ਦਿੱਤੇ ਜਾਣ ਮੁੱਖ ਮੰਤਰੀ ਬਣਨ ਵਾਸਤੇ, ਇਹ ਇਹ ਬਹੁਤ ਜ਼ਿਆਦਤੀ ਕੀਤੀ ਗਈ ਹੈ। ਜੋੜ ਕੇ ਅਸਿੱਧੇ ਰੂਪ ਵਿੱਚ ਕਾਂਗਰਸ ਤੇ ਇੱਕ ਕਿਸ ਤਰ੍ਹਾਂ ਨਾਲ ਹਮਲਾ ਹੋ ਜਾਂਦਾ। ਹਾਲਾਂਕਿ ਉਹ ਖੁਦ ਕਾਂਗਰਸੀ ਨੇ, ਉਹਨਾਂ ਦੇ ਸਿੱਧੂ ਸਾਹਿਬ ਵੀ, ਨਵਜੋਤ ਸਿੰਘ ਸਿੱਧੂ ਹੋਣੀ ਵੀ ਕਾਂਗਰਸੀ ਨੇ।
ਡਾਕਟਰ ਸਾਹਿਬ, ਅਹ, ਨਵਜੋਤ ਕੌਰ ਸਿੱਧੂ ਦਾ ਬਿਆਨ ਆਉਂਦਾ ਪੰਜ ਸੌ ਕਰੋੜ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ ਉਸਨੂੰ ਤੁਸੀਂ?
ਦੇਖੋ, ਮੈਡਮ ਨਵਜੋਤ ਕੌਰ ਸਿੱਧੂ ਬੜੇ ਤਜਰਬੇਕਾਰ ਸਿਆਸਤਦਾਨ ਨੇ, ਲੰਮਾ ਸਮਾਂ ਤੋਂ ਸਿਆਸਤ ਵਿੱਚ ਨੇ। ਉਹਨਾਂ ਨੇ ਐਮ ਐਲ ਏ ਵੀ ਰਹੇ ਨੇ, ਪਾਰਲੀਮੈਂਟਰੀ ਸਕੱਤਰ ਵੀ ਰਹੇ ਨੇ, ਤੇ ਉਹਨਾਂ ਵੱਲੋਂ ਜਿਹੜਾ ਬਿਆਨ ਆਇਆ ਹੈਗਾ ਉਹ ਥੋੜ੍ਹਾ ਜਿਹਾ ਇਤਰਾਜ਼ ਵਾਲਾ ਹੈਗਾ ਕਿ ਉਹ ਇੱਕ ਜਿੱਥੇ ਇੱਕ ਪਾਸੇ ਉਹ ਸਿੱਧੂ ਸਾਹਿਬ ਵਾਸਤੇ ਇਹ ਉਮੀਦ ਕਰਦੇ ਨੇ ਕਾਂਗਰਸ ਪਾਰਟੀ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨੇ ਤਾਂ ਹੀ ਉਹ ਕਾਂਗਰਸ 'ਚ ਆਉਣਗੇ, ਜਦ ਕਿ ਸਿਆਸਤ ਇਸ ਤਰ੍ਹਾਂ ਜਿਹੜੀ ਸ਼ਰਤਾਂ ਹੈਗੀਆਂ ਜਾਂ ਇਸ ਤਰ੍ਹਾਂ ਦੀ ਜਿਹੜੀ ਸਿਆਸਤ ਨਾਲ ਸ਼ਰਤ ਨਾਲ ਜੋੜ ਕੇ ਸਿਆਸਤ 'ਚ ਗੱਲ ਗੱਲ ਨਹੀਂ ਹੁੰਦੀ ਹੈਗੀ ਹੈ। ਤੇ ਦੂਜੇ ਨਾਲ ਨਾਲ ਦੀ ਨਾਲ ਉਹ ਦੋ ਗੱਲਾਂ ਜੁੜ ਜਾਂਦੀਆਂ ਇਕੱਠੀਆਂ, ਇੱਕ ਤਾਂ ਸਿੱਧੂ ਸਾਹਿਬ ਤਾਂ ਆਉਣਗੇ ਜੇ ਮੁੱਖ ਮੰਤਰੀ ਬਣਾਉਣਗੇ, ਦੂਜੇ ਕਹਿੰਦੇ ਕਿ ਸਾਡੇ ਕੋਲ ਮੁੱਖ ਮੰਤਰੀ ਵਾਸਤੇ ਪੰਜ ਸੌ ਕਰੋੜ ਦਾ ਟੈਚੀ ਕੇਸ ਦੇਣ ਦੀ ਸਾਡੀ ਹਿੰਮਤ ਨਹੀਂ ਹੈਗੀ ਹੈ। ਸੋ ਦੋਵਾਂ ਗੱਲਾਂ ਜੋੜ ਕੇ ਅਸਿੱਧੇ ਰੂਪ ਵਿੱਚ ਕਾਂਗਰਸ ਤੇ ਇੱਕ ਕਿਸ ਤਰ੍ਹਾਂ ਨਾਲ ਹਮਲਾ ਹੋ ਜਾਂਦਾ। ਹਾਲਾਂਕਿ ਉਹ ਖੁਦ ਕਾਂਗਰਸੀ ਨੇ, ਉਹਨਾਂ ਦੇ ਸਿੱਧੂ ਸਾਹਿਬ ਵੀ, ਨਵਜੋਤ ਸਿੰਘ ਸਿੱਧੂ ਹੋਣੀ ਵੀ ਕਾਂਗਰਸੀ ਨੇ। ਸੋ ਪਾਰਟੀ ਦਾ ਕਿਹੜੀ ਮਰਿਆਦਾ ਹੈਗੀ ਹੈ, ਜੋ ਡਿਸਿਪਲਿਨ ਹੈਗਾ ਹੈ, ਜੋ ਇੱਕ ਪਾਰਟੀ ਦਾ ਅਨੁਸ਼ਾਸਨ ਹੈਗਾ ਹੈ, ਮੇਰਾ ਖਿਆਲ ਹੈ ਕਿ ਉਹ ਉਹ ਕਿਤੇ ਨਾ ਕਿਤੇ ਉਹਨਾਂ ਨੇ ਉਲੰਘਿਆ ਹੈਗਾ ਤੇ ਠੀਕ ਠੀਕ ਨਹੀਂ ਕੀਤਾ ਉਹਨਾਂ ਨੇ। ਉਹਨਾਂ ਵਰਗੇ ਤਜਰਬੇਕਾਰ ਸਿਆਸਤਦਾਨ ਤੋਂ ਇੱਦਾਂ ਦੀ ਟਿੱਪਣੀ ਜਾਂ ਇੱਦਾਂ ਦਾ ਬਿਆਨ ਮੈਨੂੰ ਉਮੀਦ ਨਹੀਂ ਸੀਗੀ ਜੀ।
ਪਰ ਅੱਜ ਬਿਆਨ ਆਇਆ ਕਿ ਕਿ ਮੇ- ਮੇਰਾ ਜਿਹੜਾ ਤੋੜ ਮਰੋੜ ਕੇ ਜਿਹੜਾ ਬਿਆਨ ਲਗਾਇਆ ਗਿਆ, Twit ਕੀਤਾ ਉਹਨਾਂ ਨੇ।
ਨਹੀਂ, ਉਹ ਦੋ ਦੇਖੋ ਜੋ ਵੀ ਹੈ ਦੋ ਗੱਲਾਂ ਜੁੜ ਜਾਂਦੀਆਂ ਹੈਗੀਆਂ, ਦੋਵਾਂ ਗੱਲਾਂ ਦਾ ਜਿਹੜਾ ਅਸਰ ਆ ਉਹ ਕਾਂਗਰਸ ਪਾਰਟੀ 'ਤੇ ਪੈਂਦਾ ਹੈਗਾ ਔਰ ਇਹ ਕੋਈ ਚੰਗੀ ਰਵਾਇਤ ਨਹੀਂ ਹੈਗੀ ਹੈ।
ਡਾਕਟਰ ਸਾਹਿਬ,
ਜਾਖੜ ਸਾਹਿਬ ਵੱਲੋਂ ਵੀ ਕਿਹਾ ਗਿਆ ਕਿ ਤਿੰਨ ਸੌ ਪੰਜਾਹ ਕਰੋੜ ਦੇ ਉੱਤੇ ਮੁੱਦੇ ਤੇ ਬੋਲੇ ਗਏ ਹੈ।
ਦੇਖੋ, ਜਾਖੜ ਸਾਹਿਬ ਲੰਮਾ ਸਮਾਂ ਕਾਂਗਰਸੀ ਰਹੇ ਨੇ, ਜਾਖੜ ਸਾਹਿਬ ਦਾ ਸਾਰਾ ਪਰਿਵਾਰ ਕਾਂਗਰਸੀ ਰਿਹਾ ਹੈਗਾ, ਦਹਾਕਿਆਂ ਤੋਂ ਕਾਂਗਰਸੀ ਰਹੇ ਨੇ। ਬਲਰਾਮ ਜਾਖੜ ਜੀ ਦੋ ਵਾਰ ਲੋਕ ਸਭਾ ਦੇ ਸਪੀਕਰ ਰਹੇ ਨੇ ਤੇ ਅਨੇਕਾਂ ਵਾਰ ਉਹ ਐਮ ਪੀ ਬਣੇ ਨੇ। ਉਹਨਾਂ ਨੂੰ ਆਪ ਪਤਾ ਹੈਗਾ ਕਿ ਇਹ ਕਾਂਗਰਸ ਕਲਚਰ ਕੀ ਰਿਹਾ। ਜੇ ਉਹ ਇੱਦਾਂ ਇਲਜ਼ਾਮ ਲਾ ਦੇ ਨੇ ਤਾਂ ਲਾਜ਼ਮੀ ਤੌਰ 'ਤੇ ਮਤਲਬ ਉਹ ਜੋ ਉਹਨਾਂ ਦੇ ਫਾਦਰ ਸਾਹਿਬ ਸਿਆਸਤ ਵਿੱਚ ਹੈਗੇ ਆ, ਉਦੋਂ ਤੋਂ ਕਲਚਰ ਹੋਊਗਾ। ਇਹ ਤਾਂ ਉਹਨਾਂ ਨੂੰ ਆਪ ਪਤਾ ਹੈਗਾ ਕਿ ਵੀ ਕਾਂਗਰਸ ਇਹ ਕਲਚਰ ਨਹੀਂ ਹੈਗਾ। ਇਹ ਠੀਕ ਹੈ, ਹਰ ਪਾਰਟੀਆਂ ਫੰਡ ਲੈਂਦੀਆਂ ਨੇ, ਫੰਡ 'ਚੋਂ ਜਿਹੜੇ ਜਿਹੜੇ ਗਰੀਬ ਉਮੀਦਵਾਰ ਹੁੰਦੇ ਉਹਨਾਂ ਦੀ ਮਦਦ ਵੀ ਕੀਤੀ ਜਾਂਦੀ ਹੈਗੀ ਹੈ, ਉਹ ਇੱਕ ਅਲੱਗ ਪ੍ਰਕਿਰਿਆ ਹੈਗੀ, ਉਹ ਹਰ ਪਾਰਟੀ ਅਪਣਾਉਂਦੀ ਹੈਗੀ ਹੈ। ਪਰ ਇਸ ਤਰ੍ਹਾਂ ਟੈਚੀ ਦੀ ਫਾਰਮ ਵਿੱਚ ਪੈਸੇ ਦਿੱਤੇ ਜਾਣ ਮੁੱਖ ਮੰਤਰੀ ਬਣਨ ਵਾਸਤੇ, ਇਹ ਇਹ ਬਹੁਤ ਜ਼ਿਆਦਤੀ ਕੀਤੀ ਗਈ ਹੈ।
ਕੀ ਲੱਗਦਾ ਕਿ ਜਿਸ ਤਰ੍ਹਾਂ ਕਿ ਕਹਿ ਰਹੇ ਕਿ ਛੇ ਤੋਂ ਸੱਤ ਜਿਹੜੇ ਐਮ ਅਹ ਜਿਹੜੇ ਹੈਗੇ ਨੇ ਮੁੱਖ ਮੰਤਰੀ ਦੇ ਦਾਅਵੇਦਾਰ ਬਣ ਰਹੇ ਨੇ?
ਨਹੀਂ, ਉਹ ਹਰ ਪਾਰਟੀ 'ਚ ਜਿਹੜੀ ਹੈ ਨਾ ਸਿਆਸੀ ਆਕਾਂਖਿਆਵਾਂ ਰੱਖਣੀਆਂ ਜਾਂ ਪਾਲਣੀਆਂ ਜਾਂ ਸੋਚਣਾ, ਇਹ ਕੋਈ ਜੁਰਮ ਨਹੀਂ ਹੈਗਾ। ਹਰ ਪਾਰਟੀ 'ਚ ਇੱਦਾਂ ਦੇ ਲੀਡਰ ਹੁੰਦੇ ਨੇ। ਸਗੋਂ ਜਿਹੜੀਆਂ ਨਿਰੰਕੁਸ਼ ਪਾਰਟੀਆਂ ਹੈਗੀਆਂ, ਡਿਕਟੇਟਰਸ਼ਿਪ ਵਾਲੀਆਂ ਪਾਰਟੀਆਂ, ਉਹਨਾਂ 'ਚ ਹੁੰਦਾ ਕਿ ਇੱਕ ਬੰਦੇ ਤੋਂ ਬਾਹਰ ਕੋਈ ਦੂਜਾ ਬੰਦਾ ਸੋਚ ਨਹੀਂ ਸਕਦਾ ਹੈਗਾ। ਸੋ ਇਹ 'ਚ ਕੋਈ ਮਾੜੀ ਗੱਲ ਨਹੀਂ ਹੈਗੀ ਹੈ, ਪਰ ਜੇ ਪਾਰਟੀ ਨੂੰ ਕੋਈ ਨੁਕਸਾਨ ਪੁੱਜਦਾ ਇਹਦੇ ਨਾਲ ਤਾਂ ਲਾਜ਼ਮੀ ਤੌਰ 'ਤੇ ਫਿਰ ਇਹ ਮਾੜੀ ਗੱਲ ਬਣ ਜਾਂਦੀ ਹੈਗੀ ਹੈ। ਅਦਰਵਾਈਜ਼ ਇਹ ਕਾਂਗਰਸ ਪਾਰਟੀ ਹੈ, ਇੱਥੇ ਡਿਕਟੇਟਰਸ਼ਿਪ ਨਹੀਂ ਹੈਗੀ ਹੈ। ਭਾਜਪਾ ਇਸ ਤਰ੍ਹਾਂ ਦੀ ਗੱਲ ਕਰਕੇ ਦਿਖਾਵੇ ਕੋਈ, ਫਿਰ ਪਤਾ ਲੱਗੂਗਾ। ਜਾਂ ਹੋਰ ਜਿਹੜੀਆਂ ਪਾਰਟੀਆਂ ਕੋਈ ਜਿਹੜੀਆਂ ਨਿਰੰਕੁਸ਼ ਪਾਰਟੀਆਂ ਦੁਨੀਆ ਭਰ ਵਿੱਚ ਹੈ, ਉੱਥੇ ਇੱਦਾਂ ਦੇ ਵਿਚਾਰਾਂ ਦੀ ਗੱਲ ਹੀ ਨਹੀਂ ਪਨ ਪਨਪਣ ਦਿੱਤੀ ਜਾਂਦੀ ਜਾਂ ਦੂ ਵਿਰੋਧੀ ਵਿਚਾਰ ਨੂੰ ਕੋਈ ਇੱਕ ਇੱਕ ਕੋਈ ਕਹਿ ਵੀ ਨਹੀਂ ਸਕਦੇ। ਪਰ ਕਾਂਗਰਸ ਕਿਉਂਕਿ ਜਮਹੂਰੀ ਪਾਰਟੀ ਹੈਗੀ ਹੈ, ਕਾਂਗਰਸ ਹਰ ਤਰ੍ਹਾਂ ਦੀ ਮਤਲਬ ਜਿਹੜੀ ਇੱਕ ਇੱਕ ਜਿਹੜੇ ਆਪਣੇ ਵਿਚਾਰ ਪ੍ਰਗਟ ਕਰਨ ਦੀ ਖੁੱਲ੍ਹ ਹੈਗੀ ਹੈ। ਇੱਥੇ ਮਤਲਬ ਦੇਖ ਲਓ ਕਿ ਸ਼ਸ਼ੀ ਥਰੂਰ ਹੋਣੀ ਵੀ ਵਿੱਚ ਕਾਂਗਰਸ ਦੇ ਹੈਗੇ ਹੈ ਤੇ ਹੋਰ ਬਹੁਤ ਸਾਰਾ ਗਰੁੱਪ ਆਫ ਟਵੰਟੀ ਵਨ ਬਣਿਆ ਸੀ ਕਿਸੇ ਵੇਲੇ, ਉਹ ਵੀ ਕਾਂਗਰਸ ਵਿਚਰਦਾ ਰਿਹਾ ਹੈਗਾ। ਸੋ ਕਾਂਗਰਸ ਇਸ ਪੱਖੋਂ ਬਾਕੀ ਪਾਰਟੀਆਂ ਦੇ ਮੁਕਾਬਲੇ, ਖਾਸ ਤੌਰ 'ਤੇ ਭਾਜਪਾ ਦੇ ਮੁਕਾਬਲੇ ਤੇ ਹੋਰਨਾਂ ਪਾਰਟੀਆਂ ਦੇ ਮੁਕਾਬਲੇ ਕਾਫੀ ਜਮਹੂਰੀਅਤ ਹੈਗੀ ਹੈ।
ਡਾਕਟਰ ਸਾਹਿਬ, ਆਖਰੀ ਸਵਾਲ ਹੈ।